ਲੱਡੂ ਫੁੱਟਣ ਲੱਗ ਗਏ ਸੀ ਵੀ ਅੱਛਾ 50 ਕਰੋੜ ਮਿਲ ਜੇ ਤਾਂ ਵੇਚ ਦਿਆਂਗੇ। ਆ ਜਿੰਨੇ ਪੰਡਾਲ 'ਚ ਬੈਠੇ ਹੋ, ਪੂਰੇ ਪੰਜਾਬ 'ਚੋਂ ਲੋਕ ਆਏ ਹੋ। ਅਸੀਂ ਇਹ ਗੱਲ ਬੜੇ ਚਿਰ ਤੋਂ ਬਾਰ-ਬਾਰ ਕਹਿੰਦੇ ਆ ਰਹੇ ਹਾਂ ਕਿ ਤੁਹਾਡੀ ਧਰਤੀ ਕਿਸੇ ਵੀ ਕੀਮਤ ਤੇ ਇਹਨਾਂ ਨੇ ਛੱਡਣੀ ਨਹੀਂ, ਚਾਹੇ 100 ਕਰੋੜ, ਚਾਹੇ 500 ਕਰੋੜ ਨੂੰ ਕਿੱਲਾ ਲੈਣਾ ਪਵੇ, ਚਾਹੇ ਤੁਹਾਡੀ ਧਰਤੀ ਦੇ ਬਰਾਬਰ, ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਲਿਆ ਕੇ ਤੋਲ ਦੇਣਗੇ, ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਵਿਹਲੇ ਕਰਨਾ ਹੀ ਕਰਨਾ। ਸੋ ਇਸ ਕਰਕੇ ਕਹਿੰਦੇ ਆ ਕਿ ਇਹ ਧਰਤੀ ਦੀ ਕੀਮਤ ਬਹੁਤ ਜ਼ਿਆਦਾ ਆ। ਇਹ ਦੁਨੀਆ ਦੀ ਬੇਸ਼ਕੀਮਤੀ ਧਰਤੀਓਂ, ਭਾਗਾਂ ਵਾਲਿਓ, ਕਰਮਾਂ ਵਾਲਿਓ ਕਿ ਧਰਤੀ ਤੇ ਪੈਦਾ ਹੋਏ ਹੋ, ਧਰਤੀ ਤੇ ਜੰਮੇ ਹੋ। ਆ ਸਾਰਾ ਖਿੱਤਾ ਚੜ੍ਹਦਾ ਪੰਜਾਬ ਹੋਵੇ, ਲਹਿੰਦਾ ਪੰਜਾਬ ਹੋਵੇ, ਆ ਪੱਛਮੀ ਯੂਪੀ ਦਾ ਏਰੀਆ ਹੋਵੇ, ਹਰਿਆਣਾ ਹੋਵੇ, ਚਾਹੇ ਨਾਲ ਲੱਗਦਾ ਰਾਜਸਥਾਨ ਹੋਵੇ, ਇਹ ਧਰਤੀ ਦੇ ਉੱਤੇ, ਇਹ ਖਿੱਤੇ ਦੇ ਉੱਤੇ ਪੂਰੀ ਦੁਨੀਆ ਦੀ ਅੱਖ ਆ ਭਰਾਵੋ, ਪੂਰੀ ਦੁਨੀਆ ਦੀ ਅੱਖ ਆ। ਜਿਹੜੇ ਮਰਜ਼ੀ ਕਾਲੇ ਕਾਨੂੰਨ ਲੈ ਕੇ ਆਉਣ, ਜਿਹੜੀਆਂ ਮਰਜ਼ੀ ਨੀਤੀਆਂ ਲੈ ਕੇ ਆਉਣ, ਜਿਹੜੇ ਮਰਜ਼ੀ ਤੁਹਾਨੂੰ ਲਾਲਚ ਦੇਣ, ਹਰ ਹਾਲ ਦੇ ਵਿੱਚ ਤੁਹਾਨੂੰ ਜ਼ਮੀਨਾਂ ਤੋਂ ਖਾਲੀ ਕਰਕੇ ਵਿਹਲੇ ਕਰ ਦੇਣਾ। ਮੈਂ ਕਹਿਣਾ ਚਾਹੁੰਦਾ ਆ, ਤੁਹਾਡੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਥਰੀਕੇ ਹੋਣ, ਗਿੱਲ ਹੋਵੇ, ਚਾਹੇ ਆ ਸਨੇਤ ਪਿੰਡ ਹੋਵੇ, ਚਾਹੇ ਹੋਰ ਪਿੰਡ ਹੋਣ, ਇਹ ਪਿੰਡਾਂ ਨੂੰ ਕੌਣ ਖਾ ਗਿਆ? ਸ਼ਹਿਰ ਲੁਧਿਆਣਾ ਖਾ ਗਿਆ। ਇਹ ਜ਼ਮੀਨਾਂ ਵੇਚੀਆਂ ਕਿਹਨੇ? ਸਾਡੇ ਲੋਕਾਂ ਨੇ। ਮੈਂ ਇੱਕ ਪਿੰਡ ਦੇ ਸਰਪੰਚ ਨੂੰ ਪੁੱਛਿਆ, ਮੈਂ ਕਿਹਾ ਬਾਈ ਹੁਣ ਜ਼ਮੀਨ ਵੇਚੇਗਾ ਕਿ ਨਹੀਂ? ਕਹਿੰਦਾ ਬਾਈ ਤੀਜੀ ਵਾਰੀ ਜ਼ਮੀਨ ਵੇਚ ਰਿਹਾ, ਤੀਜੀ ਵਾਰੀ। ਕਹਿੰਦਾ 1993 ਦੇ ਵਿੱਚ ਮੈਂ 50 ਲੱਖ ਨੂੰ ਕਿੱਲਾ ਵੇਚਿਆ ਸੀ, ਜੋ 10-20 ਹਜ਼ਾਰ ਨੂੰ ਕਿੱਲਾ ਹੋਣਾ। ਮੈਂ ਕਿਹਾ ਹੁਣ ਕਿਉਂ ਵੇਚਣ ਨੂੰ ਤਿਆਰ ਹੈ? ਕਹਿੰਦਾ ਕਰਜ਼ਾ ਹੁਣ ਵੀ ਦੇਣਾ। ਮੈਂ ਕਿਹਾ ਤੂੰ ਉਦੋਂ 50 ਲੱਖ ਨੂੰ ਕਿੱਲਾ ਵੇਚਿਆ, ਚਾਹੇ 100 ਕਿੱਲਾ ਬਣਾ ਲੈਂਦਾ। ਕਹਿੰਦਾ ਬਾਈ ਬਣੀ ਨਹੀਂ। ਇਹ ਬਣਨੀ ਬੁਣਨੀ ਨਹੀਂ ਬਾਈ। ਜਿਹੜਾ ਭਗਵੰਤ ਕਹਿੰਦਾ ਲੁਧਿਆਣੇ ਵੇਚ ਦਿਓ, ਭਿੱਖੀ ਲੈ ਲਿਓ, ਉਹ ਭਿੱਖੀ ਵੀ ਹੁਣ 80 ਲੱਖ ਨੂੰ ਟਿੱਬਾ ਹੋ ਗਿਆ। ਆ ਬਠਿੰਡੇ ਵਾਲੇ ਪਾਸੇ, ਮਲੋਟ ਵਾਲੇ ਪਾਸੇ ਵੀ ਜ਼ਮੀਨਾਂ ਨਹੀਂ ਮਿਲਦੀਆਂ। ਆ ਜਿਨ੍ਹਾਂ ਨੇ ਬਠਿੰਡੇ ਕਲੋਨੀ 'ਚ ਆਪਣੀਆਂ ਜ਼ਮੀਨਾਂ ਵੇਚੀਆਂ 2-2 4-4 ਕਰੋੜ ਨੂੰ ਕਿੱਲੇ, 5-5 ਕਰੋੜ ਨੂੰ ਕਿੱਲੇ, ਉਹ ਝੋਲੇ ਭਰੀ ਫਿਰਦੇ ਆ ਰੁਪਈਆਂ ਦੇ ਝੋਲੇ, ਗਾਹਾਂ ਜ਼ਮੀਨ ਨਹੀਂ ਮਿਲਦੀ। ਦੁਨੀਆ ਦੀ 70% ਧਰਤੀ ਉਪਜਾਊ ਜ਼ਮੀਨ ਦੁਨੀਆ ਦੇ 12-13 ਬੰਦੇ ਖਰੀਦ ਚੁੱਕੇ ਆ। ਹਿਸਾਬ ਲਾ ਲਓ ਗੱਲ ਕਿੱਧਰ ਨੂੰ ਜਾ ਰਹੀ ਹੈ। ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜੇ ਤੁਹਾਨੂੰ ਗੁਲਾਮ ਬਣਾਉਣਾ ਹੈ, ਤੁਹਾਡੇ ਭੋਜਨ ਤੇ ਕਬਜ਼ਾ ਕਰਨਾ ਪੈਣਾ, ਤੁਹਾਡੇ ਭੋਜਨ ਤੇ ਕਬਜ਼ਾ ਕਰਨ ਲਈ ਤੁਹਾਡੀਆਂ ਜ਼ਮੀਨਾਂ ਦੱਬਣਗੇ। ਸੋ ਪੰਜਾਬੀਓ, 2029-30 ਤੱਕ ਜਾਂਦਿਆਂ ਜਾਂਦਿਆਂ WTO ਦੇ ਸਮਝੌਤਿਆਂ ਦੇ ਮੁਤਾਬਕ ਆਹ ਤੁਹਾਡੇ ਬਾਰਡਰ ਖੁੱਲਣੇ ਹੀ ਖੁੱਲਣੇ। ਐਵੇਂ ਨਹੀਂ ਭਾਰਤਮਾਲਾ ਦੀਆਂ ਸੜਕਾਂ 20-20 ਫੁੱਟ ਉੱਚੀਆਂ ਬਣਾਤੀਆਂ, ਰੇਲ ਦੀਆਂ ਲੀਹਾਂ ਕੱਢ ਰਹੇ ਆ, ਮੈਟਰੋ ਜਿਹੜੀ ਬੁਲਟ ਟ੍ਰੇਨ ਚਲਾ ਰਹੇ ਆ। ਸੋ ਸਾਰੀਆਂ ਸਕੀਮਾਂ ਹੋਈਆਂ, ਪਰ ਉਦੋਂ ਪਹਿਲਾਂ ਪਹਿਲਾਂ ਤੁਹਾਡੇ ਕੋਲੇ ਇਹ ਜ਼ਮੀਨਾਂ ਇਹਨਾਂ ਲੋਕਾਂ ਨੇ ਖੋਹ ਲੈਣੀਆਂ ਨੇ। ਅੱਜ ਦੀ ਤਾਜ਼ਾ ਖਬਰ ਸੁਣ ਲਓ, ਜੰਮੂ ਕਸ਼ਮੀਰ ਦੇ ਵਿੱਚ 25 ਕਿਤਾਬਾਂ ਦੇ ਉੱਤੇ ਪਾਬੰਦੀ ਲਾਤੀ ਸਰਕਾਰ ਨੇ, ਕਿਤਾਬਾਂ ਤੇ। ਹੁਣ ਸਰਕਾਰਾਂ ਨੂੰ ਬੰਦੇ ਨਹੀਂ, ਕਿਤਾਬਾਂ ਵੀ ਡਰਾਉਂਦੀਆਂ ਨੇ, ਅੱਖਰ ਵੀ ਡਰਾਉਣ ਲੱਗ ਗਏ, ਸ਼ਬਦ ਵੀ ਡਰਾਉਣ ਲੱਗ ਗਏ। ਇਹ ਤੁਹਾਡੀ ਜਿਹੜੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ, ਜ਼ਬਾਨ ਦੀ ਤਾਲਾਬੰਦੀ ਹੋ ਰਹੀ ਆ, ਇਹ ਤੁਹਾਡੀ ਸੋਚ ਨੂੰ ਵੀ ਗੁਲਾਮ ਬਣਾਉਣਾ ਹੈ। ਇਹ ਨੀਤੀਆਂ ਲੈ ਕੇ ਆਉਣਗੇ, ਇਸ ਕਰਕੇ ਕਹਿੰਦੇ ਆ ਇਕੱਠੇ ਹੋ ਜਾਓ। ਅਗਲੀ ਮੇਰੀ ਬੇਨਤੀ ਆ, 2 ਮਿੰਟ ਤੁਹਾਡੇ ਹੋਰ ਲੈਣੇ ਆ। ਪੰਜਾਬ ਦੀ ਡੈਮੋਗ੍ਰਾਫੀ ਬਦਲ ਚੁੱਕੀ ਆ। ਪੰਜਾਬ ਨੂੰ ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਜਾਬ ਨੂੰ ਬਸਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ ਹੈ। ਪੰਜਾਬ ਦੇ ਅੰਦਰ ਬਾਹਰਲੇ ਬੰਦਿਆਂ ਦੀਆਂ ਵੋਟਾਂ ਬਣਨੀਆਂ, ਬਾਹਰਲੇ ਬੰਦਿਆਂ ਨੂੰ ਜ਼ਮੀਨ ਖਰੀਦਣਾ ਇੱਥੇ ਆ ਕੇ, ਤੇ ਬਾਹਰਲੇ ਬੰਦਿਆਂ ਨੂੰ ਨੌਕਰੀਆਂ ਮਿਲਣੀਆਂ ਬੜਾ ਖਤਰਨਾਕ ਹੈ ਇਹ। ਆ ਪੰਜਾਬ ਸਰਕਾਰ ਨੇ 5 ਬੰਦੇ ਰੱਖੇ ਆ ਵੈਟਰਨਰੀ ਇੰਸਪੈਕਟਰ ਪਸ਼ੂ ਪਾਲਣ ਵਿਭਾਗ ਦੇ ਵਿੱਚ, 2 ਹਰਿਆਣੇ ਦੇ ਆ, ਇੱਕ ਫਤਿਹਪੁਰ ਯੂਪੀ ਦਾ, ਇੱਕ ਰਾਜਸਥਾਨ ਦਾ, ਇੱਕੋ ਹੀ ਬੰਦਾ ਪੰਜਾਬ ਦਾ, ਪੰਜਾਂ ਚੋਂ 4 ਬਾਹਰਲੇ ਆ। ਆ ਤੁਹਾਡੇ ਨੇੜੇ ਆਲਮਗੀਰ ਗੁਰੂ ਘਰ ਆ, ਇਤਿਹਾਸਕ ਗੁਰੂ ਘਰ ਹੈ, ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦਾ, ਉੱਥੇ ਵੀ 5 ਬੰਦੇ ਗੈਰ ਪੰਜਾਬੀ ਬੰਦਿਆਂ ਨੂੰ ਸਾਡੇ ਗੁਰੂ ਘਰ ਦੇ ਵਿੱਚ ਨੌਕਰੀ ਦਿੱਤੀ ਗਈ ਆ। ਸੋ ਜੇ ਪੰਜਾਬ ਦੀ ਡੈਮੋਗ੍ਰਾਫੀ ਬਦਲ ਗਈ, 26 ਦੇ ਵਿੱਚ ਮਰਦਮਸ਼ੁਮਾਰੀ ਹੋਣੀ ਹੈ ਅਗਲੇ ਸਾਲ, ਜੇ ਤੁਹਾਡੀ ਗਿਣਤੀ ਘਟ ਗਈ, ਨਾ ਤੁਹਾਡੇ ਸਰਪੰਚ, ਨਾ ਤੁਹਾਡੇ ਮੈਂਬਰ, ਨਾ ਐਮਐਲਏ, ਨਾ ਐਮਪੀ, ਨਾ ਸਰਕਾਰ ਤੁਹਾਡੀ। ਫਿਰ ਯਾਦ ਰੱਖੋ ਤੁਹਾਡੇ ਨਾਲ ਹਾਲ ਕੀ ਹੋਣਾ। ਸੋ ਇਹ ਮੁੱਦਾ ਬਣਨਾ ਚਾਹੀਦਾ ਪੰਜਾਬ ਦੇ ਅੰਦਰ ਵੀ ਜੇ ਉੱਤਰਾਖੰਡ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਅਸਾਮ ਦਾ ਕਾਨੂੰਨ ਹੈ, ਜੇ ਨਾਗਾਲੈਂਡ ਦਾ ਕਾਨੂੰਨ ਹੈ, ਰਾਜਸਥਾਨ ਦਾ ਕਾਨੂੰਨ ਹੈ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਉੱਥੇ ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ, ਉੱਥੇ ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ, ਪੰਜਾਬ 'ਚ ਕਾਨੂੰਨ ਕਿਉਂ ਨਹੀਂ ਲਾਗੂ ਹੋਣਾ ਚਾਹੀਦਾ? ਬਿਹਾਰ ਦਾ ਤੇਜਸਵੀ ਯਾਦਵ, ਲਾਲੂ ਪ੍ਰਸਾਦ ਯਾਦਵ ਦਾ ਮੁੰਡਾ, ਉਹਨੇ ਐਲਾਨ ਕੀਤਾ ਬਿਹਾਰ ਚੋਣਾਂ ਦੇ ਵਿੱਚ, ਉਹ ਕਹਿੰਦਾ ਜੇ ਮੈਂ ਸਰਕਾਰ ਬਣਾ ਗਿਆ ਤਾਂ ਮੈਂ ਬਿਹਾਰ ਦੇ ਡੋਮੀਸਾਈਲ ਲਈ ਇਹ ਕਾਨੂੰਨ ਲੈ ਕੇ ਆਉਂਗਾ ਕਿ ਬਿਹਾਰ ਦਾ ਡੋਮੀਸਾਈਲ ਹੀ ਉੱਥੇ ਨੌਕਰੀ ਕਰੂਗਾ। ਪਰ ਪੰਜਾਬ ਤਾਂ ਯਾਰ ਇਹਨਾਂ ਨੇ ਸ਼ਾਮਲਾਟ ਬਣਾਤਾ, ਜਿਹੜਾ ਮਰਜ਼ੀ ਬੰਦਾ ਆ ਕੇ ਨੌਕਰੀਆਂ ਲੈ ਰਿਹਾ, ਜ਼ਮੀਨਾਂ ਲੈ ਰਿਹਾ, ਵੋਟਾਂ ਬਣਾ ਰਿਹਾ। ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਕਿਸੇ ਨਾਲ ਕੋਈ ਵਿਰੋਧ ਆ, ਕੋਈ ਨਫ਼ਰਤ ਆ, ਪਰ ਜੇ ਦੂਜੇ ਸੂਬਿਆਂ ਦੇ ਕਾਨੂੰਨ ਬਣੇ ਆ, ਉਹ ਲੋਕ ਲੜਦੇ ਆ, ਅੱਜ ਮਰਾਠੇ ਲੜਦੇ ਦੇਖੋ ਆਪਣੀ ਬੋਲੀ ਖਾਤਰ, ਆਹ ਦੱਖਣੀ ਬੈਠੇ ਲੜਦੇ ਦੇਖੋ, ਤੇ ਪੰਜਾਬ ਵਾਲੇ ਸੁੱਤੇ ਹੀ ਪਏ ਆ। ਮਗਰੋਂ ਪਛਤਾਓਗੇ, ਰੋਵੋਗੇ। ਅੱਜ ਪੰਜਾਬ ਲੁਧਿਆਣੇ ਜਾ ਵੜਿਓ, ਆ ਜਲੰਧਰ ਵਗ ਜਾਓ, ਮੋਹਾਲੀ ਵਗ ਜਾਓ, ਖਰੜ ਵਗ ਜਾਓ, ਉਹ ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਹੁੰਦੇ ਆ, ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਆ, ਐ ਲਾ ਹੋਰ ਹੀ ਸੂਬੇ 'ਚ ਆ ਗਏ ਆ। ਸੋ ਕੀ ਚਾਹੁੰਦੇ ਆ ਵੀ ਇਹ ਕਾਨੂੰਨ ਬਣਨਾ ਚਾਹੀਦਾ?
ਹੱਥ ਖੜੇ ਕਰਕੇ ਦੱਸ ਦਿਓ ਵੀ ਪੰਜਾਬ 'ਚ ਵੀ ਇਹ ਕਾਨੂੰਨ ਬਣਨਾ ਚਾਹੀਦਾ। ਓਏ ਭਰਾਵੋ, ਬਣਨਾ ਚਾਹੀਦਾ ਵੀ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਬਾਹਰਲਾ ਵੋਟ ਨਾ ਬਣਾ ਸਕੇ, ਬਾਹਰਲਾ ਨੌਕਰੀ ਨਾ ਲੈ ਸਕੇ। ਦੁਬਾਰੇ ਹੱਥ ਖੜਾ ਕਰ ਦਿਓ, ਚਾਹੀਦਾ ਕਾਨੂੰਨ। ਫਿਰ ਇਹਨਾਂ ਦੇ ਏਜੰਡੇ ਤੇ ਲੈ ਕੇ ਉਹ ਸਿਆਸੀ ਬੰਦਿਆਂ ਦੇ ਕਿ ਅਸਲ ਮੁੱਦੇ ਪੰਜਾਬ ਦੇ ਆਹ ਨੇ, ਦੂਜੇ ਤੀਜੇ ਮੁੱਦੇ ਨਹੀਂ ਹੈਗੇ ਪੰਜਾਬ ਦੇ, ਵੀ ਸਾਨੂੰ ਸਰਕਾਰ ਦੇ ਦਿਓ, ਉਹ ਮਾੜਾ ਉਹ ਚੰਗਾ, ਇਹ ਦੂਜੇ ਨੂੰ ਭੰਡੀ ਜਾਂਦੇ ਆ। ਸੋ ਦੂਜੀ ਗੱਲ, ਅੱਜ ਐਸ ਧਰਤੀ ਦੇ ਉੱਤੇ ਆਪਾਂ ਇਕੱਠੇ ਹੋਏ ਆ, ਤੁਸੀਂ ਰੱਬ ਵਰਗੇ ਲੋਕ ਆ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹੋ ਕਿ ਕੋਈ ਵੀ ਕੀਮਤ ਜਿਹੜੀ ਮਰਜ਼ੀ ਤੇ ਲਾ ਕੇ ਸਾਡੇ ਤੇ ਲਾਗੂ ਕਰਦੇ, ਜਿੰਨੇ ਮਰਜ਼ੀ ਪੈਸੇ ਦੇ ਦੇਣ, ਚਾਹੇ ਅਰਬਾਂ ਰੁਪਈਆ ਦੇ ਦੇਣਾ, ਅਸੀਂ ਆਪਣਾ ਇੱਕ ਮਰਲਾ ਵੀ ਨਹੀਂ ਦੇਵਾਂਗੇ। ਸਹਿਮਤ ਹੋ? ਇਹ ਆਵਾਜ਼ ਵੀ ਪੂਰੇ ਪੰਜਾਬ 'ਚ ਜਾਣੀ ਚਾਹੀਦੀ ਹੈ ਵੀ ਕੋਈ ਵੀ ਬੰਦਾ ਜ਼ਮੀਨ ਨਾ ਦੇਵੇ। ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ ਬਾਈ 10-10 20-20 ਕਰੋੜ ਦੇ ਕਿੱਲੇ, ਉਹ ਦੇਖ ਲਓ ਖਰੜ, ਮੋਹਾਲੀ, ਜੀਰਕਪੁਰ, ਕੋਈ ਰੇਹੜੀ ਲਾਈ ਬੈਠਾ ਗੋਲਗੱਪਿਆਂ ਦੀ, ਕੋਈ ਰਿਕਸ਼ਾ ਚਲਾਉਂਦਾ, ਕੋਈ ਤਿੰਨ ਪਹੀਆ ਭੂੰਡ ਚਲਾਉਂਦਾ, ਕੋਈ ਆਪਣੀਆਂ ਜ਼ਮੀਨਾਂ ਦੇ ਬਣੇ ਹੋਏ ਮੌਲਾਂ ਦੇ ਉੱਤੇ, ਦੁਕਾਨਾਂ ਦੇ ਉੱਤੇ, ਮਾਰਕੀਟਾਂ ਦੇ ਵਿੱਚ ਸਿਕਿਉਰਿਟੀ ਗਾਰਡ ਲੱਗਿਆ ਖੜਾ, ਚੌਕੀਦਾਰ ਲੱਗਿਆ ਖੜਾ, 10-10 20-20 ਕਰੋੜ ਦੇ ਕਿੱਲੇ ਵੇਚਣ ਵਾਲੇ। ਜਿਹੜਾ ਬੰਦਾ ਕਹਿੰਦਾ ਮੈਂ 100 ਕਰੋੜ ਦਾ ਕਿੱਲਾ ਵੇਚ ਦੂੰਗਾ, ਮੈਂ 500 ਕਰੋੜ ਇਕੱਠਾ ਕਰ ਲੂੰ, ਮੈਂ 1000 ਕਰੋੜ ਇਕੱਠਾ ਕਰ ਲੂੰ, ਕਾਰਖਾਨਾ ਖੋਲੋਗੇ? ਜੇ ਕਾਰਖਾਨਾ ਫੇਲ ਹੋ ਗਿਆ, ਕੋਈ ਹੋਰ ਕੰਮ ਚਲਾ ਲਿਆ, ਕੋਈ ਟਰਾਂਸਪੋਰਟ ਖੋਲ ਲਈ, ਉਹ ਫੇਲ ਹੋ ਗਈ, ਬੈਂਕ 'ਚ ਰੱਖ ਦਿਓਗੇ? ਜੇ ਬੈਂਕ ਭੱਜ ਗਈ, ਆਹ ਫਰੀਦਕੋਟ ਕੀ ਹੋਇਆ ਸਾਦਕ, 100 ਕਰੋੜ ਰੁਪਈਆ ਲੈ ਕੇ ਬੈਂਕ ਦਾ ਮੈਨੇਜਰ ਉੱਡ ਗਿਆ। ਲੈ ਤੁਰੇ ਫਿਰੋ ਮਗਰ ਉਹਦੇ ਭਾਲਦੇ, ਜਾਂ ਪਰਚਾ ਕਰਾ ਦੋਗੇ। ਆ ਪਰਲ ਕੰਪਨੀ ਦਾ ਮਾਲਕ ਭੰਗੂ ਲੋਕਾਂ ਦੇ ਅਰਬਾਂ ਖਰਬਾਂ ਲਈ ਰੁਪਈਆ ਲੈ ਕੇ ਭੱਜ ਗਿਆ, ਫੜਿਆ ਗਿਆ, ਪਰਚੇ ਹੋ ਗਏ, ਜੇਲ੍ਹ 'ਚ ਦੇਤਾ। ਸਰਕਾਰ ਨੇ ਸਾਰੀ ਉਹਦੀ ਜਾਇਦਾਦ ਜ਼ਬਤ ਕਰ ਲਈ। ਭੰਗੂ ਚੜ੍ਹਾਈ ਕਰ ਗਿਆ, ਭੰਗੂ ਮਰ ਗਿਆ। ਹੁਣ ਜਿਨ੍ਹਾਂ ਨੇ ਭੰਗੂ ਤੋਂ ਪੈਸੇ ਲੈਣੇ ਆ, ਉਹ ਭੰਗੂ ਕੋਲ ਤਾਂ ਜਾਣਗੇ। ਅਕਲ ਨੂੰ ਹੱਥ ਮਾਰੋ, ਅਕਲ ਨੂੰ। ਚਾਹੇ ਅੱਧਾ ਕਿੱਲਾ ਵੀ ਆ ਕੋਲੇ, ਤੁਹਾਨੂੰ ਭੁੱਖਾ ਨਹੀਂ ਬਾਈ ਮਰਨ ਦਿੰਦਾ। ਕਿਉਂ ਦੁਨੀਆ ਦੀ ਆਬਾਦੀ ਘੱਟ ਵੱਧ ਰਹੀ ਹੈ, ਭੋਜਨ ਦੀ ਮੰਗ ਵੱਧ ਰਹੀ ਹੈ, ਤੇ ਦੁਨੀਆ ਨੂੰ ਕੰਕਰੀਟ ਦਾ ਜੰਗਲ ਦੱਬ ਰਿਹਾ ਉਪਜਾਊ ਧਰਤੀ ਨੂੰ। ਇਸ ਕਰਕੇ ਤੁਹਾਡੀਆਂ ਜ਼ਮੀਨਾਂ ਤੇ ਅੱਖ ਭਰਾਵੋ ਸਾਰਿਆਂ ਦੀ ਆ। ਤੁਹਾਨੂੰ ਇਹੀ ਬੇਨਤੀ ਕਰਦੇ ਆ, ਨਾ ਤੁਹਾਨੂੰ ਬਾਦਲਾਂ ਨੇ ਬਚਾਉਣਾ, ਨਾ ਕਾਂਗਰਸੀਆਂ ਨੇ, ਨਾ ਬੌਕਰ ਨੇ, ਨਾ ਦੂਜੇ ਤੀਜੇ ਬੀਜੇਪੀ ਕਿਸੇ ਹੋਰ ਨੇ। ਬਾਦਲ ਵੀ ਕਹਿੰਦੇ ਆ ਪੰਥ ਖਤਰੇ 'ਚ ਹੈ, ਪੰਜਾਬ ਖਤਰੇ 'ਚ ਹੈ, ਜ਼ਮੀਨਾਂ ਦੱਬ ਲਈਆਂ ਲੋਕਾਂ ਦੀਆਂ, ਸਾਨੂੰ ਲੈ ਕੇ ਆਓ। ਉਹ ਭਰਾਵਾ 2013 ਦੇ ਵਿੱਚ ਲੈਂਡ ਐਕੁਜੀਸ਼ਨ ਐਕਟ ਦਾ ਤੂੰ ਲੈ ਕੇ ਆਇਆ, 5 ਦੇ ਵਿੱਚ ਬਰਨਾਲੇ ਟਰਾਈਡੈਂਟ ਫੈਕਟਰੀ ਧੌਲੇ ਜੋ ਲੱਗੀ ਹੈ, ਕਿਸਾਨਾਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ ਪੁਲਿਸ ਨੇ, ਸਰਕਾਰ ਨੇ ਮਰਵਾਈਆਂ, ਲੋਕਾਂ ਦੇ ਸਿਰ ਪਾੜੇ ਐ। ਉਹ ਵੀ ਕਹਿੰਦੇ ਅਸੀਂ ਹਿੱਕਾਂ 'ਚ ਗੋਲੀਆਂ ਖਾ ਲਾਂਗੇ। ਤੁਹਾਨੂੰ ਜੇ ਕਿਸੇ ਨੇ ਬਚਾਉਣਾ, ਮੇਰੀ ਗੱਲ ਚੇਤੇ ਰੱਖਿਓ, ਕਿਸੇ ਵੀ ਸਿਆਸੀ ਧਿਰ ਨੇ ਨਹੀਂ ਬਚਾਉਣਾ। ਤੁਹਾਡੀਆਂ ਜਥੇਬੰਦੀਆਂ ਨੇ, ਇਹਨਾਂ ਨੇ ਇਕੱਠੇ ਹੋ ਕੇ ਬਚਾਉਣਾ। ਇਹਨਾਂ ਨਾਲ ਜੁੜ ਜਾਓ ਜੇ ਬਚਣਾ ਚਾਹੁੰਦੇ ਆ।
ਸਤਿ ਸ੍ਰੀ ਅਕਾਲ।
ਕਿਉਂ? ਕਿਉਂਕਿ ਇਹ ਉਹ ਧਿਰਾਂ ਨੇ ਜਿਹੜੀਆਂ ਤੁਹਾਡੇ ਖਾਤਰ ਨਿਰਸਵਾਰਥ ਲੜ ਰਹੀਆਂ ਨੇ। ਇਹਨਾਂ ਨੂੰ ਅੱਜ ਬਦਨਾਮ ਕੀਤਾ ਜਾ ਰਿਹਾ ਹੈ। ਇਹ ਝੰਡੇ ਡੰਡਾ ਪਾਉਂਦੇ ਆ ਜੀ, ਇਹ ਲੋਕਾਂ ਦੇ ਰਾਹ ਰੋਕਦੇ ਆ ਜੀ, ਇਹ ਫੰਡ ਇਕੱਠਾ ਕਰਦੇ ਆ ਜੀ। ਜਿਹੜਾ ਬੰਦਾ ਤੁਹਾਨੂੰ ਪਿੰਡ 'ਚ ਕਹਿੰਦਾ ਨਾ ਫੰਡ ਇਕੱਠਾ ਕਰਨ ਦੇ ਮਾਰੇ, ਕਹ ਚਲੋ ਲੱਗ ਅੱਗੇ ਲਾ, ਸਰਕਾਰ ਨਾਲ ਮੱਥਾ, ਖਾ ਜਿੰਨਾ ਖਾਣਾ। ਜੇ ਫੰਡ ਖਾਧਾ, ਸਰਕਾਰ ਕੋਲ ਇੰਟੈਲੀਜੈਂਸੀ ਹੈ, ਸੀਆਈਡੀ ਹੈ, ਹੁਣ ਤੱਕ ਕੋਈ ਰਿਕਾਰਡ ਕਿਉਂ ਨਹੀਂ ਸਾਹਮਣੇ ਆਇਆ ਬਈ ਵੀ ਇੰਨੇ ਪੈਸੇ ਖਾ ਗਏ, ਇੰਨੇ ਖਾ ਗਏ? ਅਸਲ ਦੇ ਵਿੱਚ ਇਹਨਾਂ ਦਾ ਮਕਸਦ ਇੱਕੋ ਹੀ ਹੈ, ਚਾਹੇ ਮੋਦੀ ਹੋਵੇ ਚਾਹੇ ਭਗਵੰਤ ਕੇਜਰੀਵਾਲ, ਵੀ ਇੰਨੇ ਬਦਨਾਮ ਕਰ ਦੋ ਜਥੇਬੰਦੀਆਂ ਨੂੰ ਵੀ ਲੋਕ ਇਹਨਾਂ ਤੋਂ ਪਾਸੇ ਹੋ ਜਾਣ। ਸੋ ਭਰਾਵੋ, ਜੇ ਤੁਸੀਂ ਟੁੱਟ ਗਏ, ਖਿੰਡ ਗਏ, ਆਪਸ ਵਿੱਚ ਪਾਟ ਗਏ, ਤੁਹਾਡੇ ਕੱਲੇ ਕੱਲੇ ਛਿੱਤਰ ਪੈਣੇ ਆ। ਨਾ ਤੁਹਾਡਾ ਪਾਣੀ ਰਹਿਣਾ, ਨਾ ਤੁਹਾਡੀ ਬੋਲੀ, ਨਾ ਜ਼ਮੀਨ, ਨਾ ਧਰਤੀ। ਇਹ ਜ਼ਮੀਨ ਸਾਡੇ ਲਈ ਸਾਡਾ ਗਰੂਰ ਹੈ। ਸਾਡੀ ਸੱਭਿਅਤਾ ਜ਼ਮੀਨਾਂ ਕਰਕੇ ਜਿਉਂਦੀ ਹੈ, ਸਾਡਾ ਇਤਿਹਾਸ ਜ਼ਮੀਨਾਂ ਕਰਕੇ ਹੈ, ਸਾਡੀ ਬੋਲੀ ਜ਼ਮੀਨਾਂ ਕਰਕੇ ਹੈ, ਸਾਡੀਆਂ ਆਉਣ ਵਾਲੀਆਂ ਨਸਲਾਂ ਜ਼ਮੀਨਾਂ ਕਰਕੇ ਹੈ। ਸੋ ਇਸ ਕਰਕੇ ਕਿਸੇ ਵੀ ਕੀਮਤ ਤੇ ਸਾਨੂੰ ਲੜਨਾ ਪਵੇ, ਇਹ ਜ਼ਮੀਨ ਕਿਸੇ ਵੀ ਹਾਲਾਤਾਂ 'ਚ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਨਹੀਂ ਦੇਣੀ ਤਾਂ ਨਹੀਂ ਦੇਣੀ। ਸੋ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇੰਨੀ ਗਰਮੀ ਤੁਸੀਂ ਆਏ ਹੋ, ਇਕੱਠੇ ਬੈਠੇ ਹੋ। ਮੈਥੋਂ ਬਾਅਦ ਵੀ ਕਈ ਬੁਲਾਰਿਆਂ ਨੇ ਬੋਲਣਾ, ਡੱਲੇਵਾਲ ਸਾਹਿਬ ਨੇ ਬੋਲਣਾ, ਹੋਰ ਨਵਦੀਪ ਨੇ ਹਲੇ ਬੋਲਣਾ, ਜਲਬੇੜੇ ਨੇ। ਇਹ ਵਿਚਾਰਾ ਹਰਿਆਣੇ ਤੋਂ ਆਇਆ। ਹਰਿਆਣੇ ਦੇ ਵਿੱਚ ਵੀ 35,000 ਏਕੜ ਕਹਿੰਦੇ ਲੈਂਡ ਪੂਲਿੰਗ ਚ ਲਿਆਂਦੀ ਹੈ, ਉੱਥੇ ਵੀ ਦੱਬਣ ਜਾ ਰਹੇ ਹੈ। ਸੋ ਅੱਗੇ ਨੂੰ ਮਾਹੌਲ ਹੀ ਬਣਨਾ, ਪੰਜਾਬ ਤੇ ਹਰਿਆਣਾ ਫਿਰ ਇਕੱਠੇ ਹੋ ਕੇ ਲੜਨਗੇ। ਸੋ ਲੜਨ ਦੀ ਵੀ ਅੱਜ ਲੋੜ ਹੈ। ਸੋ ਆਪਾਂ ਦੋ ਚਾਰ ਨਾਰੇ ਤੇ ਜਕਾਰੇ ਬੁਲੰਦ ਆਵਾਜ਼ ਦੇ ਵਿੱਚ ਬਾਹਾਂ ਖੜੀਆਂ ਕਰਕੇ ਪਤਾ ਲੱਗੇ ਵੀ ਹਾਂ ਝੰਡੇ ਬਾਈ ਤਾਹਾਂ ਨੂੰ ਰੱਖਿਆ ਕਰੋ, ਥੱਲੇ ਥੱਲੇ ਨਹੀਂ, ਨੀਚੇ ਨਹੀਂ, ਮੈਂ ਕਹਿੰਦਾ ਥੱਲੇ ਨਹੀਂ, ਤਾਹਾਂ ਨੂੰ, ਉੱਤੇ ਨੂੰ। ਸੋ ਬੋਲੀ ਦਾ ਵੀ ਖਿਆਲ ਰੱਖਿਆ ਕਰੋ, ਬੋਲੀ ਗਈ ਤਾਂ ਦੁਨੀਆ ਤੋਂ ਖਤਮ ਹੋ ਜਾਓਗੇ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ, ਹਮਲੇ ਸਾਰੀਆਂ ਚੀਜ਼ਾਂ ਤੇ ਹੈ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੈਂਡ ਪੂਲਿੰਗ ਨੀਤੀ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਲੈਂਡ ਪੂਲਿੰਗ ਨੀਤੀ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਇਸੇ ਤਰ੍ਹਾਂ ਪੰਡਾਲ ਦੇ ਵਿੱਚ ਬੈਠੇ ਰਹਿਣਾ ਹੈ, ਸ਼ਾਂਤੀ ਬਣਾਈ ਰੱਖਣਾ ਹੈ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਨੇ ਬੋਲਣਾ ਹੈ। ਅਭਿਮਨਿਊ ਕਹਾੜ ਜੀ ਸੂਬਾ ਪ੍ਰਧਾਨ ਹਰਿਆਣਾ ਬੀਕੇਯੂ ਏਕਤਾ ਸਿੱਧੂਪੁਰ ਉਹਨਾਂ ਨੇ ਵੀ ਬੋਲਣਾ ਹੈ। ਸਾਰੇ ਆਪਣਾ ਇਸੇ ਤਰ੍ਹਾਂ ਸ਼ਾਂਤੀ ਬਣਾ ਕੇ ਕੁਝ ਸਮੇਂ ਲਈ ਬੈਠੇ ਰਹਿਣਾ ਹੈ। ਸਾਰਿਆਂ ਨੇ ਬੈਠੇ ਰਹਿਣਾ ਹੈ, ਕੋਈ ਸ਼ਾਂਤੀ ਰੱਖਣੀ ਹੈ ਪੰਡਾਲ ਦੇ ਵਿੱਚ। ਨੌਜਵਾਨ ਹੈ ਜਿਹੜਾ ਤੁਹਾਡਾ ਦਸਵੰਧ ਲੈਣ ਲਈ ਕਾਪੀ ਲੈ ਕੇ ਵਿੱਚ ਆ ਰਹੇ ਨੇ, ਉਹਨਾਂ ਨੂੰ ਆਪਣਾ ਦਸਵੰਧ ਦੇ ਕੇ ਆਪਣਾ ਸਾਰੇ ਬੈਠ ਜਾਓ। ਸਾਰਿਆਂ ਨੂੰ ਬੇਨਤੀ ਹੈ ਕੋਈ ਵੀ ਉੱਠੇ ਨਾ। ਤੇ ਪੱਖੇ ਵਾਲੇ ਇਲੈਕਟ੍ਰੀਸ਼ੀਅਨ ਨੂੰ ਬੇਨਤੀ ਹੈ, ਸਾਡੇ ਵੀਰ ਨੂੰ, ਇਲੈਕਟ੍ਰੀਸ਼ੀਅਨ ਨੂੰ ਬੇਨਤੀ ਹੈ, ਪੱਖੇ ਬੰਦ ਹੋ ਗਏ ਭਰਾ, ਪੱਖੇ ਚਲਾਵੇ ਜਲਦੀ ਤੋਂ ਜਲਦੀ। ਤਾਂ ਮੈਂ ਬੇਨਤੀ ਕਰਾਂ, ਸਾਡੇ ਚਲਾ ਰਹੇ ਆ, ਥੋੜੇ ਜਨਰੇਟਰ 'ਚ ਪ੍ਰੋਬਲਮ ਆ ਗਈ ਸੀ ਡੀਜ਼ਲ ਦੀ, ਉਹ ਪਾਏਗਾ ਤੇ ਚੱਲ ਪਿਆ, ਬਸ ਮਿੰਟ ਬੈਠੋ ਇੱਕ ਮਿੰਟ। ਤਾਂ ਮੈਂ ਬੇਨਤੀ ਕਰਾਂ ਸਾਡੇ ਬੀਕੇਯੂ ਏਕਤਾ ਸਿੱਧੂਪੁਰ ਦੇ ਵਿੱਤ ਸਕੱਤਰ ਪੰਜਾਬ ਮਾਨ ਸਿੰਘ ਜੀ ਰਾਜਪੁਰਾ, ਉਹ 1 ਮਿੰਟ ਲਈ ਗੱਲ ਕਰਨਗੇ ਤੇ ਉਹਨਾਂ ਤੋਂ ਬਾਅਦ ਨਵਦੀਪ ਜਲਵੇੜਾ ਹਰਿਆਣਾ ਤੋਂ ਇੱਕ ਨੌਜਵਾਨ ਆਗੂ ਤਿਆਰ ਰਹਿਣ। ਮਾਨ ਸਿੰਘ ਜੀ ਰਾਜਪੁਰਾ।
ਅੱਜ ਜੋਧਾ ਦੀ ਧਰਤੀ ਤੇ ਆਏ ਕਿਸਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਥੋੜੇ ਸਮੇਂ 'ਚ ਜੋ ਤੁਸੀਂ ਇਹ ਇਕੱਠ ਦਿਖਾਇਆ, ਹਾਲੇ ਤਾਂ ਆਪਣਾ ਸਿਰਫ ਇਹ ਲੁਧਿਆਣੇ ਤੱਕ ਸੀਮਿਤ ਹੈ, ਅਗਲੇ ਆਪਣੇ ਹਾਲੇ ਤਾਂ ਜ਼ਿਲ੍ਹੇ ਛੱਡੇ।
ਲੱਡੂ ਫੁੱਟਣ ਲੱਗ ਗਏ ਸੀ ਵੀ ਅੱਛਾ 50 ਕਰੋੜ ਮਿਲ ਜੇ ਤਾਂ ਵੇਚ ਦਿਆਂਗੇ। ਆ ਜਿੰਨੇ ਪੰਡਾਲ 'ਚ ਬੈਠੇ ਹੋ, ਪੂਰੇ ਪੰਜਾਬ 'ਚੋਂ ਲੋਕ ਆਏ ਹੋ। ਅਸੀਂ ਇਹ ਗੱਲ ਬੜੇ ਚਿਰ ਤੋਂ ਵਾਰ-ਵਾਰ ਕਹਿੰਦੇ ਆ ਰਹੇ ਹਾਂ ਕਿ ਤੁਹਾਡੀ ਧਰਤੀ ਕਿਸੇ ਵੀ ਕੀਮਤ ਤੇ ਇਹਨਾਂ ਨੇ ਛੱਡਣੀ ਨਹੀਂ, ਚਾਹੇ 100 ਕਰੋੜ ਚਾਹੇ 500 ਕਰੋੜ ਨੂੰ ਕਿੱਲਾ ਲੈਣਾ ਪਵੇ, ਚਾਹੇ ਤੁਹਾਡੀ ਧਰਤੀ ਦੇ ਬਰਾਬਰ, ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਲਿਆ ਕੇ ਤੋਲ ਦੇਣਗੇ, ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਵਿਹਲੇ ਕਰਨਾ ਹੀ ਕਰਨਾ। ਸੋ ਇਸ ਕਰਕੇ ਕਹਿੰਦੇ ਆ ਕਿ ਇਹ ਧਰਤੀ ਦੀ ਕੀਮਤ ਬਹੁਤ ਜ਼ਿਆਦਾ ਆ। ਇਹ ਦੁਨੀਆ ਦੀ ਬੇਸ਼ਕੀਮਤੀ ਧਰਤੀਓਂ, ਭਾਗਾਂ ਵਾਲਿਓ, ਕਰਮਾਂ ਵਾਲਿਓ ਕਿ ਧਰਤੀ ਤੇ ਪੈਦਾ ਹੋਏ ਹੋ, ਧਰਤੀ ਤੇ ਜੰਮੇ ਹੋ। ਆ ਸਾਰਾ ਖਿੱਤਾ ਚੜ੍ਹਦਾ ਪੰਜਾਬ ਹੋਵੇ, ਲਹਿੰਦਾ ਪੰਜਾਬ ਹੋਵੇ, ਆ ਪੱਛਮੀ ਯੂਪੀ ਦਾ ਏਰੀਆ ਹੋਵੇ, ਹਰਿਆਣਾ ਹੋਵੇ, ਚਾਹੇ ਨਾਲ ਲੱਗਦਾ ਰਾਜਸਥਾਨ ਹੋਵੇ, ਇਹ ਧਰਤੀ ਦੇ ਉੱਤੇ, ਇਹ ਖਿੱਤੇ ਦੇ ਉੱਤੇ ਪੂਰੀ ਦੁਨੀਆ ਦੀ ਅੱਖ ਆ ਭਰਾਵੋ, ਪੂਰੀ ਦੁਨੀਆ ਦੀ ਅੱਖ ਆ। ਜਿਹੜੇ ਮਰਜ਼ੀ ਕਾਲੇ ਕਾਨੂੰਨ ਲੈ ਕੇ ਆਉਣ, ਜਿਹੜੀਆਂ ਮਰਜ਼ੀ ਨੀਤੀਆਂ ਲੈ ਕੇ ਆਉਣ, ਜਿਹੜੇ ਮਰਜ਼ੀ ਤੁਹਾਨੂੰ ਲਾਲਚ ਦੇਣ, ਹਰ ਹਾਲ ਦੇ ਵਿੱਚ ਤੁਹਾਨੂੰ ਜ਼ਮੀਨਾਂ ਤੋਂ ਖਾਲੀ ਕਰਕੇ ਵਿਹਲੇ ਕਰ ਦੇਣਾ। ਮੈਂ ਕਹਿਣਾ ਚਾਹੁੰਦਾ ਆ, ਤੁਹਾਡੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਥਰੀਕੇ ਹੋਣ, ਗਿੱਲ ਹੋਵੇ, ਚਾਹੇ ਆ ਸਨੇਤ ਪਿੰਡ ਹੋਵੇ, ਚਾਹੇ ਹੋਰ ਪਿੰਡ ਹੋਣ, ਇਹ ਪਿੰਡਾਂ ਨੂੰ ਕੌਣ ਖਾ ਗਿਆ? ਸ਼ਹਿਰ ਲੁਧਿਆਣਾ ਖਾ ਗਿਆ। ਇਹ ਜ਼ਮੀਨਾਂ ਵੇਚੀਆਂ ਕਿਹਨੇ? ਸਾਡੇ ਲੋਕਾਂ ਨੇ। ਮੈਂ ਇੱਕ ਪਿੰਡ ਦੇ ਸਰਪੰਚ ਨੂੰ ਪੁੱਛਿਆ, ਮੈਂ ਕਿਹਾ ਬਾਈ ਹੁਣ ਜ਼ਮੀਨ ਵੇਚੇਗਾ ਕਿ ਨਹੀਂ? ਕਹਿੰਦਾ ਬਾਈ ਤੀਜੀ ਵਾਰੀ ਜ਼ਮੀਨ ਵੇਚ ਰਿਹਾ, ਤੀਜੀ ਵਾਰੀ। ਕਹਿੰਦਾ 1993 ਦੇ ਵਿੱਚ ਮੈਂ 50 ਲੱਖ ਨੂੰ ਕਿੱਲਾ ਵੇਚਿਆ ਸੀ, ਜਦੋਂ 10-20 ਹਜ਼ਾਰ ਨੂੰ ਕਿੱਲਾ ਹੋਣਾ। ਮੈਂ ਕਿਹਾ ਹੁਣ ਕਿਉਂ ਵੇਚਣ ਨੂੰ ਤਿਆਰ ਹੈ? ਕਹਿੰਦਾ ਕਰਜ਼ਾ ਹੁਣ ਵੀ ਦੇਣਾ। ਮੈਂ ਕਿਹਾ ਤੂੰ ਉਦੋਂ 50 ਲੱਖ ਨੂੰ ਕਿੱਲਾ ਵੇਚਿਆ, ਚਾਹੇ 100 ਕਿੱਲਾ ਬਣਾ ਲੈਂਦਾ। ਕਹਿੰਦਾ ਬਾਈ ਬਣੀ ਨਹੀਂ। ਇਹ ਬਣਨੀ ਬੁਣਨੀ ਨਹੀਂ ਬਾਈ। ਜਿਹੜਾ ਭਗਵੰਤ ਕਹਿੰਦਾ ਲੁਧਿਆਣੇ ਵੇਚ ਦਿਓ, ਭਿੱਖੀ ਲੈ ਲਿਓ, ਉਹ ਭਿੱਖੀ ਵੀ ਹੁਣ 80 ਲੱਖ ਨੂੰ ਟਿੱਬਾ ਹੋ ਗਿਆ। ਆ ਬਠਿੰਡੇ ਵਾਲੇ ਪਾਸੇ, ਮਲੋਟ ਵਾਲੇ ਪਾਸੇ ਵੀ ਜ਼ਮੀਨਾਂ ਨਹੀਂ ਮਿਲਦੀਆਂ। ਆ ਜਿਨ੍ਹਾਂ ਨੇ ਬਠਿੰਡੇ ਕਲੋਨੀ 'ਚ ਆਪਣੀਆਂ ਜ਼ਮੀਨਾਂ ਵੇਚੀਆਂ 2-2 4-4 ਕਰੋੜ ਨੂੰ ਕਿੱਲੇ, 5-5 ਕਰੋੜ ਨੂੰ ਕਿੱਲੇ, ਉਹ ਝੋਲੇ ਭਰੀ ਫਿਰਦੇ ਆ ਰੁਪਈਆਂ ਦੇ ਝੋਲੇ, ਗਾਹਾਂ ਜ਼ਮੀਨ ਨਹੀਂ ਮਿਲਦੀ। ਦੁਨੀਆ ਦੀ 70% ਧਰਤੀ ਉਪਜਾਊ ਜ਼ਮੀਨ ਦੁਨੀਆ ਦੇ 12-13 ਬੰਦੇ ਖਰੀਦ ਚੁੱਕੇ ਆ। ਹਿਸਾਬ ਲਾ ਲਓ ਗੱਲ ਕਿੱਧਰ ਨੂੰ ਜਾ ਰਹੀ ਹੈ। ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜੇ ਤੁਹਾਨੂੰ ਗੁਲਾਮ ਬਣਾਉਣਾ ਹੈ, ਤੁਹਾਡੇ ਭੋਜਨ ਤੇ ਕਬਜ਼ਾ ਕਰਨਾ ਪੈਣਾ, ਤੁਹਾਡੇ ਭੋਜਨ ਤੇ ਕਬਜ਼ਾ ਕਰਨ ਲਈ ਤੁਹਾਡੀਆਂ ਜ਼ਮੀਨਾਂ ਦੱਬਣਗੇ। ਸੋ ਪੰਜਾਬੀਓ, 2029-30 ਤੱਕ ਜਾਂਦਿਆਂ ਜਾਂਦਿਆਂ WTO ਦੇ ਸਮਝੌਤਿਆਂ ਦੇ ਮੁਤਾਬਕ ਆਹ ਤੁਹਾਡੇ ਬਾਰਡਰ ਖੁੱਲਣੇ ਹੀ ਖੁੱਲਣੇ। ਐਵੇਂ ਨਹੀਂ ਭਾਰਤਮਾਲਾ ਦੀਆਂ ਸੜਕਾਂ 20-20 ਫੁੱਟ ਉੱਚੀਆਂ ਬਣਾਤੀਆਂ, ਰੇਲ ਦੀਆਂ ਲੀਹਾਂ ਕੱਢ ਰਹੇ ਆ, ਮੈਟਰੋ ਜਿਹੜੀ ਬੁਲਟ ਟ੍ਰੇਨ ਚਲਾ ਰਹੇ ਆ। ਸੋ ਸਾਰੀਆਂ ਸਕੀਮਾਂ ਹੋਈਆਂ, ਪਰ ਉਦੋਂ ਪਹਿਲਾਂ ਪਹਿਲਾਂ ਤੁਹਾਡੇ ਕੋਲੇ ਇਹ ਜ਼ਮੀਨਾਂ ਇਹਨਾਂ ਲੋਕਾਂ ਨੇ ਖੋਹ ਲੈਣੀਆਂ ਨੇ। ਅੱਜ ਦੀ ਤਾਜ਼ਾ ਖਬਰ ਸੁਣ ਲਓ, ਜੰਮੂ ਕਸ਼ਮੀਰ ਦੇ ਵਿੱਚ 25 ਕਿਤਾਬਾਂ ਦੇ ਉੱਤੇ ਪਾਬੰਦੀ ਲਾਤੀ ਸਰਕਾਰ ਨੇ, ਕਿਤਾਬਾਂ ਤੇ। ਹੁਣ ਸਰਕਾਰਾਂ ਨੂੰ ਬੰਦੇ ਨਹੀਂ, ਕਿਤਾਬਾਂ ਵੀ ਡਰਾਉਂਦੀਆਂ ਨੇ, ਅੱਖਰ ਵੀ ਡਰਾਉਣ ਲੱਗ ਗਏ, ਸ਼ਬਦ ਵੀ ਡਰਾਉਣ ਲੱਗ ਗਏ। ਇਹ ਤੁਹਾਡੀ ਜਿਹੜੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ, ਜ਼ਬਾਨ ਦੀ ਤਾਲਾਬੰਦੀ ਹੋ ਰਹੀ ਹੈ, ਇਹ ਤੁਹਾਡੀ ਸੋਚ ਨੂੰ ਵੀ ਗੁਲਾਮ ਬਣਾਉਣਾ ਹੈ। ਇਹ ਨੀਤੀਆਂ ਲੈ ਕੇ ਆਉਣਗੇ, ਇਸ ਕਰਕੇ ਕਹਿੰਦੇ ਆ ਇਕੱਠੇ ਹੋ ਜਾਓ। ਅਗਲੀ ਮੇਰੀ ਬੇਨਤੀ ਆ, 2 ਮਿੰਟ ਤੁਹਾਡੇ ਹੋਰ ਲੈਣੇ ਆ। ਪੰਜਾਬ ਦੀ ਡੈਮੋਗ੍ਰਾਫੀ ਬਦਲ ਚੁੱਕੀ ਆ। ਪੰਜਾਬ ਨੂੰ ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਜਾਬ ਨੂੰ ਬਸਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ ਹੈ। ਪੰਜਾਬ ਦੇ ਅੰਦਰ ਬਾਹਰਲੇ ਬੰਦਿਆਂ ਦੀਆਂ ਵੋਟਾਂ ਬਣਨੀਆਂ, ਬਾਹਰਲੇ ਬੰਦਿਆਂ ਨੂੰ ਜ਼ਮੀਨ ਖਰੀਦਣਾ ਇੱਥੇ ਆ ਕੇ, ਤੇ ਬਾਹਰਲੇ ਬੰਦਿਆਂ ਨੂੰ ਨੌਕਰੀਆਂ ਮਿਲਣੀਆਂ ਬੜਾ ਖਤਰਨਾਕ ਹੈ ਇਹ। ਆ ਪੰਜਾਬ ਸਰਕਾਰ ਨੇ 5 ਬੰਦੇ ਰੱਖੇ ਆ ਵੈਟਰਨਰੀ ਇੰਸਪੈਕਟਰ ਪਸ਼ੂ ਪਾਲਣ ਵਿਭਾਗ ਦੇ ਵਿੱਚ, 2 ਹਰਿਆਣੇ ਦੇ ਆ, ਇੱਕ ਫਤਿਹਪੁਰ ਯੂਪੀ ਦਾ, ਇੱਕ ਰਾਜਸਥਾਨ ਦਾ, ਇੱਕੋ ਹੀ ਬੰਦਾ ਪੰਜਾਬ ਦਾ, ਪੰਜਾਂ ਚੋਂ 4 ਬਾਹਰਲੇ ਆ। ਆ ਤੁਹਾਡੇ ਨੇੜੇ ਆਲਮਗੀਰ ਗੁਰੂ ਘਰ ਆ, ਇਤਿਹਾਸਕ ਗੁਰੂ ਘਰ ਹੈ, ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦਾ, ਉੱਥੇ ਵੀ 5 ਬੰਦੇ ਗੈਰ ਪੰਜਾਬੀ ਬੰਦਿਆਂ ਨੂੰ ਸਾਡੇ ਗੁਰੂ ਘਰ ਦੇ ਵਿੱਚ ਨੌਕਰੀ ਦਿੱਤੀ ਗਈ ਆ। ਸੋ ਜੇ ਪੰਜਾਬ ਦੀ ਡੈਮੋਗ੍ਰਾਫੀ ਬਦਲ ਗਈ, 26 ਦੇ ਵਿੱਚ ਮਰਦਮਸ਼ੁਮਾਰੀ ਹੋਣੀ ਹੈ ਅਗਲੇ ਸਾਲ, ਜੇ ਤੁਹਾਡੀ ਗਿਣਤੀ ਘਟ ਗਈ, ਨਾ ਤੁਹਾਡੇ ਸਰਪੰਚ, ਨਾ ਤੁਹਾਡੇ ਮੈਂਬਰ, ਨਾ ਐਮਐਲਏ, ਨਾ ਐਮਪੀ, ਨਾ ਸਰਕਾਰ ਤੁਹਾਡੀ। ਫਿਰ ਯਾਦ ਰੱਖੋ ਤੁਹਾਡੇ ਨਾਲ ਹਾਲ ਕੀ ਹੋਣਾ। ਸੋ ਇਹ ਮੁੱਦਾ ਬਣਨਾ ਚਾਹੀਦਾ ਪੰਜਾਬ ਦੇ ਅੰਦਰ ਵੀ ਜੇ ਉੱਤਰਾਖੰਡ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਅਸਾਮ ਦਾ ਕਾਨੂੰਨ ਹੈ, ਜੇ ਨਾਗਾਲੈਂਡ ਦਾ ਕਾਨੂੰਨ ਹੈ, ਰਾਜਸਥਾਨ ਦਾ ਕਾਨੂੰਨ ਹੈ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਉੱਥੇ ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ, ਉੱਥੇ ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ, ਪੰਜਾਬ 'ਚ ਕਾਨੂੰਨ ਕਿਉਂ ਨਹੀਂ ਲਾਗੂ ਹੋਣਾ ਚਾਹੀਦਾ? ਬਿਹਾਰ ਦਾ ਤੇਜਸਵੀ ਯਾਦਵ, ਲਾਲੂ ਪ੍ਰਸਾਦ ਯਾਦਵ ਦਾ ਮੁੰਡਾ, ਉਹਨੇ ਐਲਾਨ ਕੀਤਾ ਬਿਹਾਰ ਚੋਣਾਂ ਦੇ ਵਿੱਚ, ਉਹ ਕਹਿੰਦਾ ਜੇ ਮੈਂ ਸਰਕਾਰ ਬਣਾ ਗਿਆ ਤਾਂ ਮੈਂ ਬਿਹਾਰ ਦੇ ਡੋਮੀਸਾਈਲ ਲਈ ਇਹ ਕਾਨੂੰਨ ਲੈ ਕੇ ਆਉਂਗਾ ਕਿ ਬਿਹਾਰ ਦਾ ਡੋਮੀਸਾਈਲ ਹੀ ਉੱਥੇ ਨੌਕਰੀ ਕਰੂਗਾ। ਪਰ ਪੰਜਾਬ ਤਾਂ ਯਾਰ ਇਹਨਾਂ ਨੇ ਸ਼ਾਮਲਾਟ ਬਣਾਤਾ, ਜਿਹੜਾ ਮਰਜ਼ੀ ਬੰਦਾ ਆ ਕੇ ਨੌਕਰੀਆਂ ਲੈ ਰਿਹਾ, ਜ਼ਮੀਨਾਂ ਲੈ ਰਿਹਾ, ਵੋਟਾਂ ਬਣਾ ਰਿਹਾ। ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਕਿਸੇ ਨਾਲ ਕੋਈ ਵਿਰੋਧ ਆ, ਕੋਈ ਨਫ਼ਰਤ ਆ, ਪਰ ਜੇ ਦੂਜੇ ਸੂਬਿਆਂ ਦੇ ਕਾਨੂੰਨ ਬਣੇ ਆ, ਉਹ ਲੋਕ ਲੜਦੇ ਆ, ਅੱਜ ਮਰਾਠੇ ਲੜਦੇ ਦੇਖੋ ਆਪਣੀ ਬੋਲੀ ਖਾਤਰ, ਆਹ ਦੱਖਣੀ ਬੈਠੇ ਲੜਦੇ ਦੇਖੋ, ਤੇ ਪੰਜਾਬ ਵਾਲੇ ਸੁੱਤੇ ਹੀ ਪਏ ਆ। ਮਗਰੋਂ ਪਛਤਾਓਗੇ, ਰੋਵੋਗੇ। ਅੱਜ ਪੰਜਾਬ ਲੁਧਿਆਣੇ ਜਾ ਵੜਿਓ, ਆ ਜਲੰਧਰ ਵਗ ਜਾਓ, ਮੋਹਾਲੀ ਵਗ ਜਾਓ, ਖਰੜ ਵਗ ਜਾਓ, ਉਹ ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਹੁੰਦੇ ਆ, ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਆ, ਐ ਲਾ ਹੋਰ ਹੀ ਸੂਬੇ 'ਚ ਆ ਗਏ ਆ। ਸੋ ਕੀ ਚਾਹੁੰਦੇ ਆ ਵੀ ਇਹ ਕਾਨੂੰਨ ਬਣਨਾ ਚਾਹੀਦਾ?
ਹੱਥ ਖੜੇ ਕਰਕੇ ਦੱਸ ਦਿਓ ਵੀ ਪੰਜਾਬ 'ਚ ਵੀ ਇਹ ਕਾਨੂੰਨ ਬਣਨਾ ਚਾਹੀਦਾ। ਓਏ ਭਰਾਵੋ, ਬਣਨਾ ਚਾਹੀਦਾ ਵੀ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਬਾਹਰਲਾ ਵੋਟ ਨਾ ਬਣਾ ਸਕੇ, ਬਾਹਰਲਾ ਨੌਕਰੀ ਨਾ ਲੈ ਸਕੇ। ਦੁਬਾਰੇ ਹੱਥ ਖੜਾ ਕਰ ਦਿਓ, ਚਾਹੀਦਾ ਕਾਨੂੰਨ। ਫਿਰ ਇਹਨਾਂ ਦੇ ਏਜੰਡੇ ਤੇ ਲੈ ਕੇ ਉਹ ਸਿਆਸੀ ਬੰਦਿਆਂ ਦੇ ਕਿ ਅਸਲ ਮੁੱਦੇ ਪੰਜਾਬ ਦੇ ਆਹ ਨੇ, ਦੂਜੇ ਤੀਜੇ ਮੁੱਦੇ ਨਹੀਂ ਹੈਗੇ ਪੰਜਾਬ ਦੇ, ਵੀ ਸਾਨੂੰ ਸਰਕਾਰ ਦੇ ਦਿਓ, ਉਹ ਮਾੜਾ ਉਹ ਚੰਗਾ, ਇਹ ਦੂਜੇ ਨੂੰ ਭੰਡੀ ਜਾਂਦੇ ਆ। ਸੋ ਦੂਜੀ ਗੱਲ, ਅੱਜ ਐਸ ਧਰਤੀ ਦੇ ਉੱਤੇ ਆਪਾਂ ਇਕੱਠੇ ਹੋਏ ਆ, ਤੁਸੀਂ ਰੱਬ ਵਰਗੇ ਲੋਕ ਆ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹੋ ਕਿ ਕੋਈ ਵੀ ਕੀਮਤ ਜਿਹੜੀ ਮਰਜ਼ੀ ਤੇ ਲਾ ਕੇ ਸਾਡੇ ਤੇ ਲਾਗੂ ਕਰ ਦੇ, ਜਿੰਨੇ ਮਰਜ਼ੀ ਪੈਸੇ ਦੇ ਦੇਣ, ਚਾਹੇ ਅਰਬਾਂ ਰੁਪਈਆ ਦੇ ਦੇਣਾ, ਅਸੀਂ ਆਪਣਾ ਇੱਕ ਮਰਲਾ ਵੀ ਨਹੀਂ ਦੇਵਾਂਗੇ। ਸਹਿਮਤ ਹੋ? ਇਹ ਆਵਾਜ਼ ਵੀ ਪੂਰੇ ਪੰਜਾਬ 'ਚ ਜਾਣੀ ਚਾਹੀਦੀ ਹੈ ਵੀ ਕੋਈ ਵੀ ਬੰਦਾ ਜ਼ਮੀਨ ਨਾ ਦੇਵੇ। ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ ਬਾਈ 10-10 20-20 ਕਰੋੜ ਦੇ ਕਿੱਲੇ, ਉਹ ਦੇਖ ਲਓ ਖਰੜ, ਮੋਹਾਲੀ, ਜੀਰਕਪੁਰ, ਕੋਈ ਰੇਹੜੀ ਲਾਈ ਬੈਠਾ ਗੋਲਗੱਪਿਆਂ ਦੀ, ਕੋਈ ਰਿਕਸ਼ਾ ਚਲਾਉਂਦਾ, ਕੋਈ ਤਨਪੀਆ ਭੂਣ ਚਲਾਉਂਦਾ, ਕੋਈ ਆਪਣੀਆਂ ਜ਼ਮੀਨਾਂ ਦੇ ਬਣੇ ਹੋਏ ਮੌਲਾਂ ਦੇ ਉੱਤੇ, ਦੁਕਾਨਾਂ ਦੇ ਉੱਤੇ, ਮਾਰਕੀਟਾਂ ਦੇ ਵਿੱਚ ਸਿਕਿਉਰਿਟੀ ਗਾਰਡ ਲੱਗਿਆ ਖੜਾ, ਚੌਕੀਦਾਰ ਲੱਗਿਆ ਖੜਾ, 10-10 20-20 ਕਰੋੜ ਦੇ ਕਿੱਲੇ ਵੇਚਣ ਵਾਲੇ। ਜਿਹੜਾ ਬੰਦਾ ਕਹਿੰਦਾ ਮੈਂ 100 ਕਰੋੜ ਦਾ ਕਿੱਲਾ ਵੇਚ ਦੂੰਗਾ, ਮੈਂ 500 ਕਰੋੜ ਇਕੱਠਾ ਕਰ ਲੂੰ, ਮੈਂ 1000 ਕਰੋੜ ਇਕੱਠਾ ਕਰ ਲੂੰ, ਕਾਰਖਾਨਾ ਖੋਲੋਗੇ? ਜੇ ਕਾਰਖਾਨਾ ਫੇਲ ਹੋ ਗਿਆ, ਕੋਈ ਹੋਰ ਕੰਮ ਚਲਾ ਲਿਆ, ਕੋਈ ਟਰਾਂਸਪੋਰਟ ਖੋਲ ਲਈ, ਉਹ ਫੇਲ ਹੋ ਗਈ, ਬੈਂਕ 'ਚ ਰੱਖ ਦਿਓਗੇ? ਜੇ ਬੈਂਕ ਭੱਜ ਗਈ, ਆਹ ਫਰੀਦਕੋਟ ਕੀ ਹੋਇਆ ਸਾਦਕ, 100 ਕਰੋੜ ਰੁਪਈਆ ਲੈ ਕੇ ਬੈਂਕ ਦਾ ਮੈਨੇਜਰ ਉੱਡ ਗਿਆ। ਲੈ ਤੁਰੇ ਫਿਰੋ ਮਗਰ ਉਹਦੇ ਭਾਲਦੇ, ਜਾਂ ਪਰਚਾ ਕਰਾ ਦੋਗੇ। ਆ ਪਰਲ ਕੰਪਨੀ ਦਾ ਮਾਲਕ ਭੰਗੂ ਲੋਕਾਂ ਦੇ ਅਰਬਾਂ ਖਰਬਾਂ ਲਈ ਰੁਪਈਆ ਲੈ ਕੇ ਭੱਜ ਗਿਆ, ਫੜਿਆ ਗਿਆ, ਪਰਚੇ ਹੋ ਗਏ, ਜੇਲ੍ਹ 'ਚ ਦੇਤਾ। ਸਰਕਾਰ ਨੇ ਸਾਰੀ ਉਹਦੀ ਜਾਇਦਾਦ ਜ਼ਬਤ ਕਰ ਲਈ। ਭੰਗੂ ਚੜ੍ਹਾਈ ਕਰ ਗਿਆ, ਭੰਗੂ ਮਰ ਗਿਆ। ਹੁਣ ਜਿਨ੍ਹਾਂ ਨੇ ਭੰਗੂ ਤੋਂ ਪੈਸੇ ਲੈਣੇ ਆ, ਉਹ ਭੰਗੂ ਕੋਲ ਤਾਂ ਜਾਣਗੇ। ਅਕਲ ਨੂੰ ਹੱਥ ਮਾਰੋ, ਅਕਲ ਨੂੰ। ਚਾਹੇ ਅੱਧਾ ਕਿੱਲਾ ਵੀ ਹੈ ਕੋਲੇ, ਤੁਹਾਨੂੰ ਭੁੱਖਾ ਨਹੀਂ ਬਾਈ ਮਰਨ ਦਿੰਦਾ। ਕਿਉਂ ਦੁਨੀਆ ਦੀ ਆਬਾਦੀ ਘੱਟ ਵੱਧ ਰਹੀ ਹੈ, ਭੋਜਨ ਦੀ ਮੰਗ ਵੱਧ ਰਹੀ ਹੈ, ਤੇ ਦੁਨੀਆ ਨੂੰ ਕੰਕਰੀਟ ਦਾ ਜੰਗਲ ਦੱਬ ਰਿਹਾ ਉਪਜਾਊ ਧਰਤੀ ਨੂੰ। ਇਸ ਕਰਕੇ ਤੁਹਾਡੀਆਂ ਜ਼ਮੀਨਾਂ ਤੇ ਅੱਖ ਭਰਾਵੋ ਸਾਰਿਆਂ ਦੀ ਆ। ਤੁਹਾਨੂੰ ਇਹੀ ਬੇਨਤੀ ਕਰਦੇ ਆ, ਨਾ ਤੁਹਾਨੂੰ ਬਾਦਲਾਂ ਨੇ ਬਚਾਉਣਾ, ਨਾ ਕਾਂਗਰਸੀਆਂ ਨੇ, ਨਾ ਬੌਕਰ ਨੇ, ਨਾ ਦੂਜੇ ਤੀਜੇ ਬੀਜੇਪੀ ਕਿਸੇ ਹੋਰ ਨੇ। ਬਾਦਲ ਵੀ ਕਹਿੰਦੇ ਆ ਪੰਥ ਖਤਰੇ 'ਚ ਹੈ, ਪੰਜਾਬ ਖਤਰੇ 'ਚ ਹੈ, ਜ਼ਮੀਨਾਂ ਦੱਬ ਲਈਆਂ ਲੋਕਾਂ ਦੀਆਂ, ਸਾਨੂੰ ਲੈ ਕੇ ਆਓ। ਉਹ ਭਰਾਵਾ 2013 ਦੇ ਵਿੱਚ ਲੈਂਡ ਐਕੁਜੀਸ਼ਨ ਐਕਟ ਦਾ ਤੂੰ ਲੈ ਕੇ ਆਇਆ, 5 ਦੇ ਵਿੱਚ ਬਰਨਾਲੇ ਟਰਾਈਡੈਂਟ ਫੈਕਟਰੀ ਧੌਲੇ ਜੋ ਲੱਗੀ ਹੈ, ਕਿਸਾਨਾਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ ਪੁਲਿਸ ਨੇ, ਸਰਕਾਰ ਨੇ ਮਰਵਾਈਆਂ, ਲੋਕਾਂ ਦੇ ਸਿਰ ਪਾੜੇ ਐ। ਉਹ ਵੀ ਕਹਿੰਦੇ ਅਸੀਂ ਹਿੱਕਾਂ 'ਚ ਗੋਲੀਆਂ ਖਾ ਲਾਂਗੇ। ਤੁਹਾਨੂੰ ਜੇ ਕਿਸੇ ਨੇ ਬਚਾਉਣਾ, ਮੇਰੀ ਗੱਲ ਚੇਤੇ ਰੱਖਿਓ, ਕਿਸੇ ਵੀ ਸਿਆਸੀ ਧਿਰ ਨੇ ਨਹੀਂ ਬਚਾਉਣਾ। ਤੁਹਾਡੀਆਂ ਜਥੇਬੰਦੀਆਂ ਨੇ, ਇਹਨਾਂ ਨੇ ਇਕੱਠੇ ਹੋ ਕੇ ਬਚਾਉਣਾ। ਇਹਨਾਂ ਨਾਲ ਜੁੜ ਜਾਓ ਜੇ ਬਚਣਾ ਚਾਹੁੰਦੇ ਆ।
ਸਤਿ ਸ੍ਰੀ ਅਕਾਲ।
ਕਿਉਂ? ਕਿਉਂਕਿ ਇਹ ਉਹ ਧਿਰਾਂ ਨੇ ਜਿਹੜੀਆਂ ਤੁਹਾਡੇ ਖਾਤਰ ਨਿਰਸਵਾਰਥ ਲੜ ਰਹੀਆਂ ਨੇ। ਇਹਨਾਂ ਨੂੰ ਅੱਜ ਬਦਨਾਮ ਕੀਤਾ ਜਾ ਰਿਹਾ ਹੈ। ਇਹ ਝੰਡੇ ਡੰਡਾ ਪਾਉਂਦੇ ਆ ਜੀ, ਇਹ ਲੋਕਾਂ ਦੇ ਰਾਹ ਰੋਕਦੇ ਆ ਜੀ, ਇਹ ਫੰਡ ਇਕੱਠਾ ਕਰਦੇ ਆ ਜੀ। ਜਿਹੜਾ ਬੰਦਾ ਤੁਹਾਨੂੰ ਪਿੰਡ 'ਚ ਕਹਿੰਦਾ ਨਾ ਫੰਡ ਇਕੱਠਾ ਕਰਨ ਦੇ ਮਾਰੇ, ਕਿ ਚਲੋ ਲੱਗ ਅੱਗੇ ਲਾ, ਸਰਕਾਰ ਨਾਲ ਮੱਥਾ, ਖਾ ਲਈ ਜਿੰਨਾ ਖਾਣਾ। ਜੇ ਫੰਡ ਖਾਧਾ, ਸਰਕਾਰ ਕੋਲ ਇੰਟੈਲੀਜੈਂਸੀ ਹੈ, ਸੀਆਈਡੀ ਹੈ, ਹੁਣ ਤੱਕ ਕੋਈ ਰਿਕਾਰਡ ਕਿਉਂ ਨਹੀਂ ਸਾਹਮਣੇ ਆਇਆ ਬਈ ਵੀ ਇੰਨੇ ਪੈਸੇ ਖਾ ਗਏ, ਇੰਨੇ ਖਾ ਗਏ? ਅਸਲ ਦੇ ਵਿੱਚ ਇਹਨਾਂ ਦਾ ਮਕਸਦ ਇੱਕੋ ਹੀ ਹੈ, ਚਾਹੇ ਮੋਦੀ ਹੋਵੇ ਚਾਹੇ ਭਗਵੰਤ ਕੇਜਰੀਵਾਲ, ਵੀ ਇੰਨੇ ਬਦਨਾਮ ਕਰ ਦੋ ਜਥੇਬੰਦੀਆਂ ਨੂੰ ਵੀ ਲੋਕ ਇਹਨਾਂ ਤੋਂ ਪਾਸੇ ਹੋ ਜਾਣ। ਸੋ ਭਰਾਵੋ, ਜੇ ਤੁਸੀਂ ਟੁੱਟ ਗਏ, ਖਿੰਡ ਗਏ, ਆਪਸ ਵਿੱਚ ਪਾਟ ਗਏ, ਤੁਹਾਡੇ ਕੱਲੇ ਕੱਲੇ ਛਿੱਤਰ ਪੈਣੇ ਆ। ਨਾ ਤੁਹਾਡਾ ਪਾਣੀ ਰਹਿਣਾ, ਨਾ ਤੁਹਾਡੀ ਬੋਲੀ, ਨਾ ਜ਼ਮੀਨ, ਨਾ ਧਰਤੀ। ਇਹ ਜ਼ਮੀਨ ਸਾਡੇ ਲਈ ਸਾਡਾ ਗਰੂਰ ਹੈ। ਸਾਡੀ ਸੱਭਿਅਤਾ ਜ਼ਮੀਨਾਂ ਕਰਕੇ ਜਿਉਂਦੀ ਹੈ, ਸਾਡਾ ਇਤਿਹਾਸ ਜ਼ਮੀਨਾਂ ਕਰਕੇ ਹੈ, ਸਾਡੀ ਬੋਲੀ ਜ਼ਮੀਨਾਂ ਕਰਕੇ ਹੈ, ਸਾਡੀਆਂ ਆਉਣ ਵਾਲੀਆਂ ਨਸਲਾਂ ਜ਼ਮੀਨਾਂ ਕਰਕੇ ਹੈ। ਸੋ ਇਸ ਕਰਕੇ ਕਿਸੇ ਵੀ ਕੀਮਤ ਤੇ ਸਾਨੂੰ ਲੜਨਾ ਪਵੇ, ਇਹ ਜ਼ਮੀਨ ਕਿਸੇ ਵੀ ਹਾਲਾਤਾਂ 'ਚ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਨਹੀਂ ਦੇਣੀ ਤਾਂ ਨਹੀਂ ਦੇਣੀ। ਸੋ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇੰਨੀ ਗਰਮੀ ਤੁਸੀਂ ਆਏ ਹੋ, ਇਕੱਠੇ ਬੈਠੇ ਹੋ। ਮੈਥੋਂ ਬਾਅਦ ਵੀ ਕਈ ਬੁਲਾਰਿਆਂ ਨੇ ਬੋਲਣਾ, ਡੱਲੇਵਾਲ ਸਾਹਿਬ ਨੇ ਬੋਲਣਾ, ਹੋਰ ਨਵਦੀਪ ਨੇ ਹਲੇ ਬੋਲਣਾ, ਜਲਬੇੜੇ ਨੇ। ਇਹ ਵਿਚਾਰਾ ਹਰਿਆਣੇ ਤੋਂ ਆਇਆ। ਹਰਿਆਣੇ ਦੇ ਵਿੱਚ ਵੀ 35,000 ਏਕੜ ਕਹਿੰਦੇ ਲੈਂਡ ਪੂਲਿੰਗ ਚ ਲਿਆਂਦੀ ਹੈ, ਉੱਥੇ ਵੀ ਦੱਬਣ ਜਾ ਰਹੇ ਹੈ। ਸੋ ਅੱਗੇ ਨੂੰ ਮਾਹੌਲ ਹੀ ਬਣਨਾ, ਪੰਜਾਬ ਤੇ ਹਰਿਆਣਾ ਫਿਰ ਇਕੱਠੇ ਹੋ ਕੇ ਲੜਨਗੇ। ਸੋ ਲੜਨ ਦੀ ਵੀ ਅੱਜ ਲੋੜ ਹੈ। ਸੋ ਆਪਾਂ ਦੋ ਚਾਰ ਨਾਰੇ ਤੇ ਜਕਾਰੇ ਬੁਲੰਦ ਆਵਾਜ਼ ਦੇ ਵਿੱਚ ਬਾਹਾਂ ਖੜੀਆਂ ਕਰਕੇ ਪਤਾ ਲੱਗੇ ਵੀ ਹਾਂ ਝੰਡੇ ਬਾਈ ਤਾਹਾਂ ਨੂੰ ਰੱਖਿਆ ਕਰੋ, ਥੱਲੇ ਥੱਲੇ ਨਹੀਂ, ਨੀਚੇ ਨਹੀਂ, ਮੈਂ ਕਹਿੰਦਾ ਥੱਲੇ ਨਹੀਂ, ਤਾਹਾਂ ਨੂੰ, ਉੱਤੇ ਨੂੰ। ਸੋ ਬੋਲੀ ਦਾ ਵੀ ਖਿਆਲ ਰੱਖਿਆ ਕਰੋ, ਬੋਲੀ ਗਈ ਤਾਂ ਦੁਨੀਆ ਤੋਂ ਖਤਮ ਹੋ ਜਾਓਗੇ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ, ਹਮਲੇ ਸਾਰੀਆਂ ਚੀਜ਼ਾਂ ਤੇ ਹੈ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੈਂਡ ਪੂਲਿੰਗ ਨੀਤੀ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਲੈਂਡ ਪੂਲਿੰਗ ਨੀਤੀ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੋਲੇ।